ਸੋਸ਼ਲ ਮੀਡੀਆ ਤੇ ਚੱਲਦਾ ਰਹਿੰਦਾ ਵੀ ਜਿਹੜੇ ਸਟੂਡੈਂਟ ਨੇ ਜਾਂ ਨੌਜਵਾਨ ਨੇ ਉਹ ਹੁੱਲੜਬਾਜ਼ੀਆਂ ਕਰਦੇ ਆ, ਹਨਾ?
ਬੱਚੇ ਸਾਡਾ ਫਿਊਚਰ ਆ ਤੇ ਬੱਚੇ ਕੁਝ ਗਲਤ ਨਹੀਂ ਕਰ ਰਹੇ।
ਜੀ। ਜੀ।
ਇਹ ਅਫਵਾਹਾਂ ਹੁੰਦੀਆਂ ਆ।
ਗਵਰਨਮੈਂਟ ਇੱਕ ਇਹ ਕਹਿੰਦੀ ਹੈ, ਇੱਥੇ ਦੀ ਗਵਰਨਮੈਂਟ, ਵੀ ਬੱਚੇ ਸਟੱਡੀ ਕਰਨ ਆਏ ਸੀਗੇ, ਸਟੱਡੀ ਕਰੋ ਤੇ ਵਾਪਸ ਜਾਓ।
100 ਮਿਲੀਅਨ ਆਬਾਦੀ ਹੋਵੇ, ਫੇਰ Canada ਵਾਇਬਲ ਕੰਟਰੀ ਬਣ ਸਕਦਾ ਆ। ਔਰ ਸਭ ਤੋਂ ਬੈਸਟ ਤਰੀਕਾ ਇਹਨਾਂ ਨੂੰ ਲੱਭਿਆ ਸਟੂਡੈਂਟਸ ਦਾ, ਔਰ ਸਟੂਡੈਂਟਸ ਨਾਲ ਹੁਣ ਧੱਕਾ ਕਰ ਰਹੇ ਆ। ਆਪਣੇ ਆਪ ਹੀ ਰੂਲ ਬਣਾਉਂਦੇ ਆ, ਆਪਣੇ ਆਪ ਹੀ ਤੋੜਦੇ ਆ।
ਫਿਰ ਨਾ ਇੰਨੇ ਸਕੂਲ ਖੋਲ੍ਹਦੇ ਇੱਥੇ। ਸਾਰੇ ਜਿੰਨੇ ਵੀ ਸਕੂਲਾਂ ਵਾਲੇ ਆ, ਉਹਨਾਂ ਦਾ ਇੰਨਾ ਪੈਸਾ ਬਣਾਤਾ। ਬੱਚਿਆਂ ਦੇ ਪੇਰੈਂਟਸ ਨੇ ਆਪਣੀ ਇੰਨੀ ਸਟਰਗਲ ਦੀ ਕਮਾਈ ਬੱਚਿਆਂ ਤੇ ਲਾ ਕੇ ਇੱਥੇ ਭੇਜਤੇ। ਤੇ ਇਹ ਕਿੱਦਾਂ ਤੁਸੀਂ ਸੋਚ ਸਕਦੇ ਹੋ ਵੀ ਬਸ ਹੁਣ ਮੁੜ ਜਾਣ?
ਇੱਥੇ Canada ਦੀ History ਆ ਵੀ ਤੁਹਾਨੂੰ ਹਰੇਕ ਚੀਜ਼ ਲੜ ਕੇ ਮਿਲਦੀ ਆ।
ਅੱਛਾ ਜੀ।
ਪਹਿਲਾਂ ਤੋਂ ਹੀ, ਇਹ ਨਹੀਂ ਵੀ ਹੁਣ ਗਦਰੀ ਬਾਬੇ ਲੜਦੇ ਰਹੇ ਆ।
ਹਾਂ।
ਜਦੋਂ ਸਾਡੇ ਤੇ ਨਸਲੀ ਹਮਲੇ ਹੁੰਦੇ ਸੀਗੇ, ਅਸੀਂ ਖੁਦ ਲੜੇ ਆ। ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟਦੇ ਰਹੇ ਆ, ਉਹਨਾਂ ਨੂੰ ਬੋਦਰੇਸ਼ਨ ਕਰਦੇ ਰਹੇ ਆ, ਗਰੋਸਰੀ ਲਿਆਉਣ ਲੱਗਿਆਂ ਨੂੰ ਪਾਕੀ ਕਹਿ ਕੇ ਭਜਾਉਂਦੇ ਹੁੰਦੇ ਸੀਗੇ। ਇੱਕ ਘਰ ਤੇ ਸ਼ੀਸ਼ੇ ਭੱਜੇ, ਮੂਹਰੇ ਜਿਹੜੇ ਭੰਨਣ ਆਏ ਸੀ ਉਹ ਸੀ, ਮਗਰ ਅਸੀਂ ਸੀ, ਮਗਰ ਸਾਡੇ ਪੁਲਿਸ ਸੀ। ਜਦੋਂ ਅਸੀਂ ਇੱਥੇ ਆਏ ਸੀਗੇ, ਉਦੋਂ ਵੀ ਜਿਹੜੇ ਸਾਡੇ ਕਹਿ ਲਓ ਸੀਨੀਅਰ ਸੀਗੇ, ਉਹ ਸਾਨੂੰ ਕਹਿੰਦੇ ਸੀ ਵੀ ਇਹ ਐਵੇਂ ਇੱਥੇ ਆ ਗਿਆ ਇਹ। ਇੱਕ ਸਾਡਾ ਹੀ ਬੰਦਾ ਸੀਗਾ ਜਿਹਨੇ ਇੱਕ ਬੁੱਕ ਲਿਖੀ ਸੀਗੀ ਵੀ ਇਹਨਾਂ ਤੇ ਹਮਲੇ ਕਿਉਂ ਹੁੰਦੇ ਆ। ਉਹ ਬੁੱਕ 'ਚ ਸੀਗਾ ਲਿਖਿਆ ਵੀ ਇਹਨਾਂ ਦੇ ਹਮਲੇ ਤਾਂ ਹੁੰਦੇ, ਅਨਪੜ੍ਹ ਲੋਕ ਪਿੰਡਾਂ ਤੋਂ ਉੱਠ ਕੇ ਆਏ ਆ।
ਅੱਛਾ।
ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ।
ਓਕੇ।
ਤੇ ਉਹ ਆਪਣੇ ਆਪ ਨੂੰ ਇੰਗਲੈਂਡ ਤੋਂ PhD ਕਰਕੇ ਆਇਆ ਸੀ। ਜਿੱਦੇ ਉਹ ਤੇ ਹਮਲਾ ਹੋਇਆ, ਉਹਦੇ ਦਫ਼ਤਰ ਦੇ ਮੂਹਰੇ ਕੁੱਟਿਆ। ਅਸੀਂ ਫੇਰ ਕਿਹਾ ਵੀ ਹੁਣ ਉਹਨੇ ਪੁੱਛਿਆ ਤੈਨੂੰ, ਤੈਨੂੰ ਅੰਗਰੇਜ਼ੀ ਆਉਂਦੀ ਕਿ ਨਹੀਂ ਆਉਂਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਸਟੂਡੈਂਟਾਂ ਵੱਲੋਂ ਜਿਹੜਾ ਉਹਦੀ ਹੱਕੀ ਮੰਗਾਂ ਨੇ, ਉਹਦੇ ਲਈ ਬਰੈਂਪਟਨ ਦੇ ਵਿੱਚ ਡਾਊਨਟਾਊਨ 'ਚ ਇੱਕ ਆਪਣੀ ਹੱਕੀ ਮੰਗਾਂ ਦੇ ਲਈ ਅੱਜ ਫੇਰ ਇਕੱਠ ਕੀਤਾ ਗਿਆ। ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਨਾ ਇੱਕ ਸੋਸ਼ਲ ਮੀਡੀਆ ਤੇ ਚੱਲਦਾ ਰਹਿੰਦਾ ਵੀ ਜਿਹੜੇ ਸਟੂਡੈਂਟ ਨੇ ਜਾਂ ਨੌਜਵਾਨ ਨੇ ਉਹ ਹੁੱਲੜਬਾਜ਼ੀਆਂ ਕਰਦੇ ਆ, ਹਨਾ? ਸਾਹਮਣੇ ਤੁਸੀਂ ਦੇਖ ਸਕਦੇ ਹੋ ਕੈਮਰੇ, ਧੁੱਪ 'ਚ ਸਟੂਡੈਂਟ ਆਪਣਾ ਜਿਹੜਾ ਹੱਕੀ ਮੰਗਾਂ ਦੇ ਲਈ ਲੜ ਰਹੇ ਨੇ। ਇੱਧਰ ਸਾਡੇ ਕੋਲ ਓਲਡ ਪਰਸਨ ਵੀ ਆਇਆ, ਜਿਹੜੇ ਇੱਥੇ ਪੁਰਾਣੇ ਕਾਫੀ ਆਏ ਹੋਏ ਨੇ, ਹਨਾ, ਉਹ ਵੀ ਅੱਜ ਸਪੋਰਟ ਲਈ ਆਏ ਆ, ਜਿਹੜੀ ਚੀਜ਼ ਦੀ ਲੋੜ ਸੀਗੀ। ਅੱਜ ਅਸੀਂ ਜਾਣਦੇ ਹਾਂ, ਆਂਟੀ ਨੇ ਪਹਿਲਾਂ ਬਹੁਤ ਸੋਹਣੀ ਸਪੀਚ ਦਿੱਤੀ ਆ, ਹਨਾ, ਵੀ ਜਿਵੇਂ ਸਾਡਾ ਕਿੱਡਾ ਵੱਡਾ ਪਿਛੋਕੜ ਇਤਿਹਾਸ ਸੀਗਾ, ਵੀ ਜਿਹੜੇ ਆਪਣੇ ਹੱਕਾਂ ਦੇ ਲਈ ਲੜਦੇ ਆ, ਉਹ ਸਾਡਾ ਇਤਿਹਾਸ ਸਾਨੂੰ ਦੱਸਦਾ, ਹਨਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਸਪੀਚ ਵੀ ਦੇ ਕੇ ਆਏ ਹੋ, ਬੱਚਿਆਂ ਨੂੰ ਹੌਸਲਾ ਅਫਜ਼ਾਈ ਵੀ ਕੀਤੀ ਆ, ਪਰ ਉਸ ਇਕੱਠ ਦੇ ਵਿੱਚ ਪੰਜਾਬੀ ਪੁਰਾਣੇ ਜਿਹੜੇ ਲੋਕ ਆਏ ਹੋਏ ਆ, ਉਹ ਸਾਥ ਨਹੀਂ ਦਿੰਦੇ ਬੱਚਿਆਂ ਦਾ। ਕੀ ਲੱਗਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਸੁਨੇਹਾ ਦੇ ਸਕਦੀ ਹਾਂ ਉਹਨਾਂ ਨੂੰ, ਬੱਚਿਆਂ ਦਾ ਸਾਥ ਹਮੇਸ਼ਾ ਦੇਣਾ ਚਾਹੀਦਾ।
ਜੀ। ਜੀ। ਜੀ।
ਬੱਚੇ ਸਾਡਾ ਫਿਊਚਰ ਆ।
ਜੀ।
ਤੇ ਬੱਚੇ ਕੁਛ ਗਲਤ ਨਹੀਂ ਕਰ ਰਹੇ।
ਜੀ।
ਇਹ ਅਫਵਾਹਾਂ ਹੁੰਦੀਆਂ ਆ, ਹਰ ਕਮਿਊਨਿਟੀ 'ਚ ਚੰਗੇ ਤੇ ਮਾੜੇ, ਔਲਾਦ ਵਿੱਚ ਵੀ ਚੰਗੇ ਤੇ ਮਾੜੇ ਬੱਚੇ ਹੁੰਦੇ ਆ, ਚੰਗੇ ਤੇ ਮਾੜੇ ਵੱਡੇ ਹੁੰਦੇ ਆ।
ਜੀ। ਜੀ।
ਪਰ ਆਪਾਂ ਹੁਣ ਮਾੜਿਆਂ ਤੇ ਇੰਨਾ ਨਾ ਜ਼ੋਰ ਦਈਏ।
ਜੀ।
ਜਿਹੜੇ ਬੱਚੇ ਚੰਗੇ ਕੰਮ ਕਰਦੇ ਆ, ਚੰਗੀ ਸਟਰਗਲ ਲੜ ਰਹੇ ਆ, ਉਹਨਾਂ ਤੇ ਜ਼ਿਆਦਾ ਆਪਾਂ ਗੱਲ ਕਰੀਏ। ਮੇਰਾ ਇਹ ਸੁਨੇਹਾ ਆ ਜਿਹੜਾ ਵੀ ਸੋਚਦੇ ਆ ਬਈ।
ਜੀ।
ਹਾਂ।
ਗੌਰਮੈਂਟ ਇੱਕ ਇਹ ਕਹਿੰਦੀ ਹੈ ਇੱਥੇ ਦੀ ਗੌਰਮੈਂਟ ਵੀ ਬੱਚੇ ਸਟੱਡੀ ਕਰਨ ਆਏ ਸੀਗੇ, ਸਟੱਡੀ ਕਰੋ ਤੇ ਵਾਪਸ ਜਾਓ, ਵੀ ਅਸੀਂ ਤੁਹਾਡੇ ਨਾਲ ਕੋਈ ਪ੍ਰੋਮਿਸ ਨਹੀਂ ਕੀਤਾ ਸੀਗਾ ਤੁਹਾਨੂੰ PR ਦੇਵਾਂਗੇ ਜਾਂ ਵਰਕ ਪਰਮਿਟ ਦੇਵਾਂਗੇ।
ਇਹ ਤਾਂ ਪਾਲਿਸੀ ਇਹਨਾਂ ਦੀ ਇਦਾਂ ਦੀ ਹਮੇਸ਼ਾ ਤੋਂ ਬਣਦੀ ਆ ਵੀ ਅਸੀਂ ਆਪਣਾ ਕੰਮ ਕਰਾਉਣਾ ਤੇ ਹੁਣ ਤੁਸੀਂ ਜਿੱਥੇ ਮਰਜ਼ੀ ਧੱਕੇ ਖਾਓ।
ਜੀ। ਠੀਕ ਹੈ।
ਪਰ ਫਿਰ ਨਾ ਸੱਦਦੇ, ਫਿਰ ਨਾ ਇੰਨੇ ਸਕੂਲ ਖੋਲ੍ਹਦੇ ਇੱਥੇ। ਸਾਰੇ ਜਿੰਨੇ ਵੀ ਸਕੂਲਾਂ ਵਾਲੇ ਆ, ਉਹਨਾਂ ਦਾ ਇੰਨਾ ਪੈਸਾ ਬਣਾਤਾ, ਬੱਚਿਆਂ ਦੇ ਪੇਰੈਂਟਸ ਨੇ ਆਪਣੀ ਇੰਨੀ ਸਟਰਗਲ ਦੀ ਕਮਾਈ ਬੱਚਿਆਂ ਤੇ ਲਾ ਕੇ ਇੱਥੇ ਭੇਜਤੇ। ਤੇ ਇਹ ਕਿੱਦਾਂ ਤੁਸੀਂ ਸੋਚ ਸਕਦੇ ਹੋ ਵੀ ਬਸ ਹੁਣ ਮੁੜ ਜਾਣ, 5-6 ਸਾਲ ਜ਼ਿੰਦਗੀ ਦੇ ਤੁਹਾਨੂੰ ਦੇ ਕੇ, ਤੇ ਉਹਨਾਂ ਦਾ ਫਿਊਚਰ ਦਾ ਤੁਹਾਨੂੰ ਕੋਈ ਫਿਕਰ ਨਹੀਂ। ਤੁਸੀਂ ਨਾ ਬੁਲਾਉਂਦੇ, ਨਾਲੇ ਤੁਸੀਂ ਓਪਨ ਕਰਦੇ ਆ, ਔਖੇ ਟਾਈਮਾਂ ਵਿੱਚ ਤੁਸੀਂ ਲੇਬਰ ਵਰਤਦੇ ਆ, ਤੇ ਜਦੋਂ ਚੰਗਾ ਟਾਈਮ ਆਉਣਾ ਤੇ ਤੁਸੀਂ ਕਹਿੰਦੇ ਹੁਣ ਮੁੜ ਜਾਓ। ਆਪਾਂ ਇਸ ਗੱਲ ਦੇ ਸ਼ੁਰੂ ਤੋਂ ਖਿਲਾਫ ਆ।
ਜੀ।
ਜੇ ਤੁਸੀਂ ਕਿਸੇ ਨੂੰ ਵਰਤਣਾ, ਚਾਹੇ ਉਹ ਸਾਡੇ ਬੱਚੇ ਆ, ਸਟੂਡੈਂਟ ਆ ਜਾਂ ਕੁਛ ਵੀ ਆ, ਉਹਨਾਂ ਦਾ ਇਸ ਮੁਲਕ ਵਿੱਚ ਫਿਰ ਹੱਕ ਬਣ ਜਾਂਦਾ ਵੀ ਉਹ ਪਾਰਟੀਸਪੇਟ ਕਰ ਰਹੇ ਆ ਲੇਬਰ ਵਿੱਚ, ਕੰਮਾਂ ਕਾਰਾਂ ਵਿੱਚ, ਇਕੋਨਮੀ ਵਿੱਚ।
ਜੀ।
ਇਹ ਹੁਣ ਹੱਕ ਬਣ ਗਿਆ। ਹੁਣ ਤੁਸੀਂ ਹੱਕ ਨੂੰ ਨਾ ਖੋਵੋ ਤੇ ਪਹਿਲਾਂ ਸੋਚ ਕੇ ਖੋਲ੍ਹਦੇ ਸਾਰਾ ਕੁਛ। ਹੁਣ ਹੱਕ ਨਾ ਖੋਵੋ ਸਾਡੇ ਬੱਚਿਆਂ ਦਾ ਇਹਨਾਂ ਨੂੰ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਦਰਸ਼ਨ ਗਿੱਲ ਆ ਜੀ।
ਤੁਸੀਂ ਅੱਜ ਸਟੂਡੈਂਟ ਦੀ ਸਪੋਰਟ ਲਈ ਆਏ ਹੋ, ਹਨਾ? ਨੈਗੇਟਿਵਿਟੀ ਵੀ ਬਹੁਤ ਚੱਲ ਰਹੀ ਹੈ ਸਟੂਡੈਂਟ ਲਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਦੇਖਿਆ ਤੁਸੀਂ ਅੱਜ ਆ ਕੇ ਇੱਥੇ, ਤੁਹਾਨੂੰ ਕੀ ਲੱਗਿਆ?
ਜਿਹੜੇ ਸਟੂਡੈਂਟ ਆ ਬਹੁਤ ਵਧੀਆ ਕੰਮ ਕਰ ਰਹੇ ਆ, ਆਪਣੇ ਹੱਕਾਂ ਲਈ ਲੜ ਰਹੇ ਆ, ਕਿਉਂਕਿ ਇੱਥੇ Canada ਦੀ History ਆ ਵੀ ਤੁਹਾਨੂੰ ਹਰੇਕ ਚੀਜ਼ ਲੜ ਕੇ ਮਿਲਦੀ ਆ।
ਅੱਛਾ ਜੀ।
ਪਹਿਲਾਂ ਤੋਂ ਹੀ, ਇਹ ਨਹੀਂ ਵੀ ਹੁਣ ਗਦਰੀ ਬਾਬੇ ਲੜਦੇ ਰਹੇ ਆ। ਜਦੋਂ ਸਾਡੇ ਤੇ ਨਸਲੀ ਹਮਲੇ ਹੁੰਦੇ ਸੀਗੇ, ਅਸੀਂ ਖੁਦ ਲੜੇ ਆ।
ਇੱਕ ਮੈਂ ਤੁਹਾਡੀ ਗੱਲ ਛੋਟੀ ਕੱਟਣਾ ਚਾਹੁੰਦਾ, ਨਸਲੀ ਹਮਲੇ ਮਾੜਾ ਜਿਹਾ ਵੀ ਪਿਛੋਕੜ ਦੇ ਵਿੱਚ ਮੈਂ ਵੀ ਸੁਣਿਆ, ਮੈਂ ਬਜ਼ੁਰਗਾਂ ਨਾਲ ਮੈਂ ਬੈਠਦਾ ਰਹਿਣਾ ਵੀ ਅਸੀਂ ਜਦ ਗਰੋਸਰੀ ਲੈਣ ਜਾਣਾ, ਅਸੀਂ 7-8 ਜਣੇ ਇਕੱਠੇ ਹੋ ਕੇ ਜਾਂਦੇ ਸੀ ਵੀ ਨਹੀਂ ਸਾਡੇ ਤੇ ਹਮਲਾ ਹੁੰਦਾ ਸੀ, ਬਹੁਤ ਕੁਝ ਹੁੰਦਾ ਸੀ ਪਹਿਲਾਂ, ਹਨਾ? ਇਹ ਸਟੂਡੈਂਟ ਨੂੰ ਹੌਸਲਾ ਵੀ ਦਿਓ ਤੇ ਦੱਸਿਓ ਵੀ ਕੀ ਹੁੰਦਾ ਰਿਹਾ ਹੁਣ ਤੱਕ।
ਲੋਕਾਂ ਦੇ ਘਰਾਂ ਦੇ ਸ਼ੀਸ਼ੇ ਟੁੱਟਦੇ ਰਹੇ ਆ, ਉਹਨਾਂ ਨੂੰ ਬੋਦਰੇਸ਼ਨ ਕਰਦੇ ਰਹੇ ਆ, ਗਰੋਸਰੀ ਲਿਆਉਣ ਲੱਗਿਆਂ ਨੂੰ ਪਾਕੀ ਕਹਿ ਕੇ ਭਜਾਉਂਦੇ ਹੁੰਦੇ ਸੀਗੇ।
ਅੱਛਾ।
ਹਾਂ, ਇਦਾਂ ਦੀ ਗੱਲ ਹੁੰਦੀ ਰਹੀ ਆ। ਔਰ ਜਿਹੜੇ ਖਾਸ ਤੌਰ ਤੇ ਆਮ ਬੰਦੇ ਹੁੰਦੇ ਸੀਗੇ, ਈਵਨ ਕੰਪਨੀਆਂ 'ਚ ਮੈਨੇਜਰ ਲੱਗੇ ਆ, ਉਹਨਾਂ ਦੇ ਘਰ ਦੇ ਸ਼ੀਸ਼ੇ ਮਹੀਨਾ ਮਹੀਨਾ ਟੁੱਟਦੇ ਰਹੇ ਆ।
ਹਾਂਜੀ। ਅੱਛਾ।
ਅਖੀਰੀ ਉਹਨਾਂ ਨੇ ਸਾਨੂੰ ਫੋਨ ਕੀਤਾ, ਪਤਾ ਲੱਗ ਗਿਆ ਜੀ ਉਹਨਾਂ ਨੂੰ ਵੀ ਡਿਫੈਂਸ ਕਮੇਟੀ ਤੇ ਚੀਜ਼ ਹੈਗੀ ਆ, ਈਸਟ ਇੰਡੀਅਨ ਡਿਫੈਂਸ ਕਮੇਟੀ।
ਹੂੰ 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 ਹੂੰ।
ਅਸੀਂ ਉੱਥੇ ਇੱਕ ਹਫ਼ਤਾ ਰਹੇ ਆ।
ਠੀਕ ਹੈ ਜੀ।
ਇੱਕ ਹਫ਼ਤੇ ਦੇ ਵਿੱਚ ਉਸ ਘਰ ਤੇ ਨਸਲੀ ਹਮਲੇ ਹੋਣੇ ਬੰਦ ਹੋ ਗਏ।
ਤੁਸੀਂ ਉਹ ਘਰ ਦੇ ਵਿੱਚ ਰਹੇ ਇੱਕ ਹਫ਼ਤਾ ਜਿੱਥੇ ਹਮਲੇ ਹੁੰਦੇ ਸੀ?
ਇੱਕ ਹਫ਼ਤਾ ਸਿਰਫ ਰਹੇ ਆ।
ਹਾਂ
ਵੀਕਐਂਡ ਤੇ ਅਸੀਂ ਜਾਂਦੇ ਫਰਾਈਡੇ, ਸੈਚਰਡੇ, ਸੰਡੇ, 3 ਦਿਨ ਨਸਲੀ ਹਮਲੇ ਜ਼ਿਆਦਾ ਹੁੰਦੇ ਸੀਗੇ, ਕਿਉਂਕਿ ਜਦੋਂ ਕੰਮ ਤੋਂ ਵਿਹਲੇ ਹੋਏ ਆ ਯੂਥ, ਸਕੂਲਾਂ 'ਚੋਂ ਵਿਹਲੇ ਆ, ਤੇ ਉਦੋਂ ਉਹਨਾਂ ਨੂੰ ਉਕਸਾਇਆ ਜਾਂਦਾ ਸੀਗਾ ਵੀ ਇੱਕ ਪਾਕੀ ਆ, ਇਹਨਾਂ ਦੇ ਘਰ ਦੇ ਸ਼ੀਸ਼ੇ ਤੋੜੋ।
ਹਾਂ ਹਾਂ ਹਾਂ। ਅੱਛਾ। ਹਾਂ ਹਾਂ।
ਉਹ ਤੋੜ ਜਾਂਦੇ ਸੀ।
ਹੂੰ। ਹਾਂ
ਜਦੋਂ ਫੜਨ ਲੱਗਦੇ ਸੀਗੇ, ਭੱਜ ਜਾਂਦੇ ਸੀ।
ਹਾਂ, ਭੱਜ ਜਾਂਦੇ ਸੀ।
ਜੇ ਫੜ ਵੀ ਲਿਆ ਤੇ ਕਹਿੰਦੇ ਸੀ ਪੁਲਿਸ ਆ ਗਏ ਤੇ ਫੜ ਨਹੀਂ ਸਕਦੇ, ਅਸੀਂ ਤੁਹਾਨੂੰ ਚਾਰਜ ਕਰਾਂਗੇ।
ਹਾਂ ਹਾਂ, ਪਹਿਲਾਂ ਵਾਲੇ ਸਿਸਟਮ ਹੁਣ ਚੱਲ ਰਿਹਾ। ਹਾਂ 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 ਹਾਂ।
ਹਾਂ, ਜਿਹੜਾ ਹੁਣ ਚੱਲ ਰਿਹਾ, ਅਸੀਂ ਉਦੋਂ ਕਹਿੰਦੇ ਵੀ ਸਾਨੂੰ ਚਾਰਜ ਕਰੋ। ਇੱਕ ਘਰ ਤੇ ਸ਼ੀਸ਼ੇ ਭੱਜੇ, ਮੂਹਰੇ ਜਿਹੜੇ ਭੰਨਣ ਆਏ ਸੀ ਉਹ ਸੀ, ਮਗਰ ਅਸੀਂ ਸੀ, ਮਗਰ ਸਾਡੇ ਪੁਲਿਸ ਸੀ।
ਅੱਛਾ। ਹਾਂ ਹਾਂ ਹਾਂ। ਅੱਛਾ, ਭੱਜੇ ਜਾ ਰਹੇ ਹੋ ਫੜਦੇ ਸਾਰੇ।
ਇੱਕ ਘੰਟਾ ਅਸੀਂ 20 ਚ ਭੱਜੇ ਆ, ਇੱਕ ਘੰਟਾ 20 ਚ।
ਓਏ ਹੋਏ ਹੋਏ, ਬੱਲੇ। ਅੱਛਾ।
ਹਾਂ, ਉਹ ਉੱਧਰ ਰਹਿਣ ਆਏ ਸੀਗੇ, ਉਹ ਘਰਾਂ ਕੋਲ ਵੜ ਗਏ, ਅਸੀਂ ਰਹਿ ਗਏ।
ਹਾਂ ਹਾਂ ਹਾਂ
ਪੁਲਿਸ ਆ ਗਈ, ਕਿੱਥੇ ਆ ਉਹ? ਸੀਗਾ ਤੁਹਾਨੂੰ ਹੀ ਦੱਸਦੇ ਸੀਗੇ ਕਿੱਥੇ ਆ ਉਹ।
ਹਾਂ।
ਉਹ ਆਪਦੇ ਘਰੇ ਵੜ ਗਏ, ਅਸੀਂ ਕਰ ਸਕਦੇ ਹਾਂ।
ਹੂੰ
ਪਰ ਜਿਹੜੇ ਘਰ ਦੇ ਸ਼ੀਸ਼ੇ ਭੱਜਦੇ ਹਰ ਰੋਜ਼, ਉਹ ਕੀ ਕਰਨ?
ਹੂੰ
ਉਸ ਤੋਂ ਬਾਅਦ ਨਸਲੀ ਹਮਲੇ ਉਸ ਘਰ ਤੇ ਹੋਣੋਂ ਬੰਦ ਹੋਏ ਸੀਗੇ। ਸੋ ਇਸ ਤਰ੍ਹਾਂ ਦੀਆਂ ਸਾਡੇ ਕੋਲ 50 ਐਗਜ਼ਾਮਪਲ ਆ ਜਿੱਥੇ ਅਸੀਂ ਜਾ ਕੇ ਡਿਫੈਂਡ ਕੀਤਾ, ਔਰ ਜਦੋਂ ਪਤਾ ਲੱਗਦਾ ਸੀ ਉਹਨਾਂ ਨੂੰ ਵੀ ਡਿਫੈਂਸ ਕਮੇਟੀ ਵਾਲੇ ਆ ਗਏ ਆ, ਇੱਕ ਵੀਕ ਦੇ ਵਿੱਚ ਵਿੱਚ ਉਹ ਬੰਦ ਹੋ ਜਾਂਦੇ ਸੀ।
ਹੂੰ। ਹਾਂ। ਅੱਛਾ, ਤੁਹਾਡੀ ਕੋਈ ਆਰਗੇਨਾਈਜੇਸ਼ਨ ਆ?
ਦੇਸ਼ ਜਾਂ ਈਸਟ ਇੰਡੀਅਨ ਡਿਫੈਂਸ ਕਮੇਟੀ।
ਅੱਛਾ, ਕਿੰਨੇ ਮੈਂਬਰ ਆ ਤੁਹਾਡੇ?
ਸਾਡੇ ਉਸ ਵਕਤ 150 ਬੰਦਾ ਸੀਗਾ, ਔਰ ਜੇ ਮੈਂਬਰਸ਼ਿਪ ਦੀ ਗੱਲ ਕਰੋ ਤਾਂ 500 ਮੈਂਬਰਸ਼ਿਪ ਸੀ ਸਾਡੀ, ਮੈਂਬਰਸ਼ਿਪ ਰਿਟਨ 500।
ਠੀਕ ਹੈ, ਠੀਕ ਹੈ।
ਪਰ ਜਿਹੜੇ ਐਕਟਿਵ ਬੰਦੇ ਸੀਗੇ ਉਹ ਸਾਡੇ ਕੋਲ 100 ਬੰਦਾ ਸੀਗਾ।
ਹੂੰ
ਜਦੋਂ ਕਿ ਦਾ ਸਾਡਾ ਕੋਲ ਸੈੱਲਫੋਨ ਸੀਗਾ ਨਾ, ਉਹ ਟੈਲੀਫੋਨ ਲੈਂਡਲਾਈਨ ਹੁੰਦੀ ਸੀ, ਉਹ ਸਾਡੇ ਕੋਲ ਹੁੰਦੀ ਸੀ। ਜਦੋਂ ਕੋਈ ਤੇ ਹਮਲਾ ਹੁੰਦਾ ਸੀ, ਉਹ ਲਾਈਨ ਤੇ ਫੋਨ ਕਰਦੇ ਸੀ।
ਹੂੰ ਹੂੰ
ਈਵਨ ਦੋ ਪੁਲਿਸ ਵਾਲੇ ਉਸ ਵਕਤ ਆਪਣੀ ਕਮਿਊਨਿਟੀ ਦੇ ਹੁੰਦੇ ਸੀਗੇ, ਇੱਕ ਮੁਸਲਮਾਨ ਸੀ ਤੇ ਇੱਕ ਆਪਣਾ ਬੰਦਾ ਸੀਗਾ।
ਹੂੰ। ਜੀ।
ਉਹਨਾਂ ਨੂੰ ਕਈ ਵਾਰ ਕਹਿਣਾ ਵੀ ਤੁਸੀਂ ਕਰਦੇ ਨਹੀਂ ਕੁਛ, ਉਹ ਕਹਿੰਦੇ ਅਸੀਂ ਕਰ ਹੀ ਨਹੀਂ ਸਕਦੇ, ਸਾਡੇ ਹੱਥ ਖੜੇ ਆ।
ਕਰੇ। ਹੂੰ
ਉਹ ਖੁਦ ਪੁਲਿਸ ਲੋਕਾਂ ਨੂੰ ਸਾਡਾ ਫੋਨ ਦਿੰਦੇ ਸੀਗੇ ਵੀ ਜੇ ਤੁਸੀਂ ਮਦਦ ਚਾਹੀਦੀ ਆ, ਇਹਨਾਂ ਨੂੰ ਫੋਨ ਕਰ ਲਓ, ਇਹ ਬਚਾ ਸਕਦੇ ਆ।
ਹੂੰ ਹੂੰ
ਅਸੀਂ ਬੇਸ਼ੱਕ ਪੁਲਿਸ ਵਾਲੇ ਆ, ਪਰ ਸਾਡੇ ਵੱਸ ਕੁਝ ਨਹੀਂਗਾ।
ਹੂੰ ਹੂੰ।
ਇਹ ਗੱਲਾਂ ਹੁੰਦੀਆਂ ਰਹੀਆਂ ਇੱਥੇ।
ਅੱਛਾ ਜੀ।
ਹਾਂ, ਉਹਦੇ ਅਸੀਂ ਗਵਾਹ ਹੈ ਜਿਹੜੇ ਲੜੇ ਆ ਖੁਦ।
ਅੱਛਾ ਜੀ। ਹਾਂ
ਹਾਂ, ਤੇ ਇਹ ਜਿਹੜੀ ਆ ਦੂਜੀ ਤੁਸੀਂ ਗੱਲ ਪਹਿਲਾਂ ਪੁੱਛੀ ਸੀਗੀ
ਹਾਂ ਹਾਂ, ਸਟੂਡੈਂਟ ਵਾਲੀ।
ਵੀ ਇਹ ਇੱਕ ਤਰ੍ਹਾਂ ਦਾ ਗਵਰਨਮੈਂਟ ਦੀ ਡਿਵਾਈਡ ਐਂਡ ਰੂਲ the policy ਆ।
ਓਕੇ।
ਜਦੋਂ ਅਸੀਂ ਇੱਥੇ ਆਏ ਸੀਗੇ, ਉਦੋਂ ਵੀ ਜਿਹੜੇ ਸਾਡੇ ਕਹ ਲਓ ਸੀਨੀਅਰ ਸੀਗੇ, ਉਹ ਸਾਨੂੰ ਕਹਿੰਦੇ ਸੀ ਵੀ ਇਹ ਐਵੇਂ ਇੱਥੇ ਆ ਗਿਆ ਇਹ।
ਹਾਂ। ਅੱਛਾ, ਉਦੋਂ ਤਾਂ ਹੁੰਦਾ ਰਿਹਾ ਜਾਣੀ। ਇਹ ਕਿੰਨੇ ਕੁ ਸਾਲ ਪਹਿਲਾਂ ਦੀ ਗੱਲ ਆ, ਆਈਡੀਆ ਕੁਛ?
ਇਹ 50 52 ਸਾਲ ਪਹਿਲਾਂ ਦੀ ਗੱਲ ਕਰਦਾ ਮੈਂ, 72 ਦੀਆਂ ਗੱਲਾਂ ਕਰਦਾ, 72, 73, 74 ਚ ਉਹ ਦੀਆਂ ਗੱਲਾਂ ਕਰਦਾ ਮੈਂ।
ਬੱਲੇ ਬੱਲੇ, ਸੁਣ ਲਓ ਜੀ। ਹਾਂ। ਅੱਛਾ
ਉਹ ਸਾਨੂੰ ਵੀ ਇਹ ਕਹਿੰਦੇ ਹੁੰਦੇ ਸੀਗੇ ਵੀ ਇਹਨਾਂ ਨਾਲ ਗੱਲ ਕਰੋ, ਨਵੇਂ ਆਏ ਆ।
ਅੱਛਾ।
ਪਰ ਜਦੋਂ ਤੁਸੀਂ ਸਹੀ ਚ ਲੜਦੇ ਆ, ਆਪਣੇ ਆਪ ਨੂੰ ਡਿਫੈਂਡ ਕਰਦੇ ਆ, ਫਿਰ ਉਹ ਬਜ਼ੁਰਗ ਬਾਅਦ ਸਾਨੂੰ ਜੱਫੀਆਂ ਪਾਉਂਦੇ, ਯਾਰ ਕਾਕਾ ਤੁਸੀਂ ਬਚਾ ਲਿਆ, ਤੁਸੀਂ ਬਚਾ ਲਿਆ, ਤੁਸੀਂ ਕੌਮ ਦਾ ਰੱਖਿਆ ਕਰ ਲਈ।
ਹਾਂ।
ਤੇ ਨਹੀਂ ਤਾਂ ਉਹ ਕਹਿੰਦੇ ਸੀਗੇ ਵੀ ਜਦੋਂ ਅਕਲ ਫੇਰਾ ਵੱਜਦਾ, ਜਦੋਂ ਗਾਂਧੀ ਕਹਿੰਦਾ ਸੀਗਾ ਵੀ ਅੰਦਰ ਵੜ ਜਾਓ, ਉਹ ਇਦਾਂ ਦੇ ਵੜਨ ਆਏ ਸੀਗੇ।
ਅੱਛਾ।
ਇੱਕ ਸਾਡਾ ਹੀ ਬੰਦਾ ਸੀਗਾ ਜਿਹਨੇ ਇੱਕ ਬੁੱਕ ਲਿਖੀ ਸੀਗੀ ਵੀ ਇਹਨਾਂ ਤੇ ਹਮਲੇ ਕਿਉਂ ਹੁੰਦੇ ਆ। ਉਹ ਬੁੱਕ 'ਚ ਸੀਗਾ ਲਿਖਿਆ ਵੀ ਇਹਨਾਂ ਦੇ ਹਮਲੇ ਤਾਂ ਹੁੰਦੇ, ਅਨਪੜ੍ਹ ਲੋਕ ਪਿੰਡਾਂ ਤੋਂ ਉੱਠ ਕੇ ਆਏ ਆ।
ਅੱਛਾ।
ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ।
ਓਕੇ।
ਤੇ ਉਹ ਆਪਣੇ ਆਪ ਨੂੰ ਇੰਗਲੈਂਡ ਤੋਂ PhD ਕਰਕੇ ਆਇਆ ਸੀ। ਜਿੱਦੇ ਉਹ ਤੇ ਹਮਲਾ ਹੋਇਆ, ਉਹਦੇ ਦਫ਼ਤਰ ਦੇ ਮੂਹਰੇ ਕੁੱਟਿਆ। ਅਸੀਂ ਫੇਰ ਕਿਹਾ ਵੀ ਹੁਣ ਉਹਨੇ ਪੁੱਛਿਆ ਤੈਨੂੰ, ਤੈਨੂੰ ਅੰਗਰੇਜ਼ੀ ਆਉਂਦੀ ਕਿ ਨਹੀਂ ਆਉਂਦੀ?
ਹਾਂ, ਸਹੀ।
ਜੋ ਤੇਰੇ ਜੁੱਤੀਆਂ ਪਈਆਂ, ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਤੈਨੂੰ ਅੰਗਰੇਜ਼ੀ ਬੋਲਣੀ ਆਉਂਦੀ ਕਿ ਨਹੀਂ, ਉਹ ਤੇਰੇ ਠੋਕਤੀਆਂ।
ਹਾਂ। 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 ਹੂੰ।
ਸੋ ਇਹ ਜਿਹੜੀ ਗੱਲ ਆ, ਇਹ ਉਦੋਂ ਵੀ ਹੁੰਦੀ ਸੀ, ਇਹ ਅੱਜ ਵੀ ਹੈ। ਸਾਡੇ ਕੁਝ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਜਾਲ 'ਚ ਫਸ ਜਾਂਦੇ ਆ, ਉਹ ਫਿਰ ਇਹ ਕਹਿਣਾ ਸ਼ੁਰੂ ਕਰਦੇ ਜੀ ਇਹਨੇ ਪ੍ਰੋਬਲਮ ਕ੍ਰੀਏਟ ਕੀਤੀ ਆ।
ਹੂੰ।
ਪਰ ਇਹ ਗੱਲ ਹੈ ਨਹੀਂ ਗੀ। ਜੇ ਗੌਰਮੈਂਟ ਜਿਵੇਂ ਹੁਣ ਇਹਨਾਂ ਨੂੰ ਕਹਿੰਦੀ ਤੁਸੀਂ ਜਾਓ ਤੇ ਅਸੀਂ ਨਵੇਂ ਲਿਆਉਣੇ ਆ, ਇਹਦਾ ਮਤਲਬ ਅਸੀਂ ਇਹਨਾਂ ਨੂੰ ਲੁੱਟ ਲਿਆ, ਹੁਣ ਜਿਹੜੇ ਨਵੇਂ ਲਿਆਉਣੇ ਉਹਨਾਂ ਨੂੰ ਅਸੀਂ ਲੁੱਟਣਾ।
ਹਾਂ ਹਾਂ ਹਾਂ, ਸਹੀ ਆ। ਲੁੱਟ ਲਿਆ ਜੀ।
ਪੈਸੇ ਕਿਹਦੇ ਬਣਾਉਣੇ ਆ? ਆਹ ਕਾਰਪੋਰੇਸ਼ਨ ਵਾਲਿਆਂ ਦੇ।
ਹੂੰ, ਬਿਲਕੁਲ।
ਇਹਨਾਂ ਦੇ ਪੈਸੇ ਬਣਾਉਣ ਲਈ ਜਿਹੜਾ ਪੰਜਾਬ ਨੂੰ ਲੁੱਟਣ ਦਾ ਜਿਹੜਾ ਠੇਕਾ ਲਿਆ ਇਹਨਾਂ ਨੇ, ਉਹ ਆ। ਇਸ ਕਰਕੇ ਬੰਦ ਹੋਣਾ ਚਾਹੀਦਾ। ਜਿਹੜੇ ਬੱਚੇ ਹੈਗੇ ਆ, ਜਾਂ ਤਾਂ ਸੈਟਲ ਕਰੋ ਜਾਂ ਸੱਦੋ ਨਾ, ਜਾਂ ਸੱਦੋ ਨਾ, ਕਿਉਂਕਿ ਜਦੋਂ ਤੁਸੀਂ ਸੱਦਦੇ ਆ, ਤੁਸੀਂ ਪੇਪਰ ਜਿਹੜਾ ਮਰਜ਼ੀ ਚੱਕ ਕੇ ਦੇਖ ਲਓ, ਇੰਡੀਆ ਦੇ ਵਿੱਚ ਥਾਂ ਥਾਂ ਸ਼ਹਿਰਾਂ ਦੇ ਬੈਨਰ ਦੇਖ ਲਓ ਤੁਸੀਂ ਜਾ ਕੇ, ਪੱਕੇ ਹੋਏ ਆ, ਤੁਸੀਂ ਇਹ ਹੋਣਾ, ਉਹ ਕਿਉਂ ਲੱਗਦੇ ਬਈ ਬੈਨਰ?
ਜਾਂ ਨਵੇਂ ਸੱਦੋ ਨਾ। ਹੂੰ। ਹੂੰ। ਹੂੰ।
ਤੁਹਾਡੇ ਇੱਥੇ ਨਿਊਜ਼ ਪੇਪਰ ਵਿੱਚ ਨਿਊਜ਼ਾਂ ਆਉਂਦੀਆਂ ਵੀ ਆਹ ਕੁਛ ਹੋ ਰਿਹਾ, LMA 40-40 ਹਜ਼ਾਰ ਨੂੰ ਵਿਕ ਰਹੀ ਹੈ, ਤੁਸੀਂ ਕਿੱਥੇ ਸੁੱਤੇ ਪਏ ਆ?
ਹੂੰ। ਸਹੀ। ਜੀ ਜੀ। ਹੂੰ।
ਤੁਸੀਂ ਬਲੇਮ ਇਹਨਾਂ ਨੂੰ ਦਿੰਦੇ ਆ। ਇਹ ਜਿਹੜੀ ਗੱਲ ਆ ਗਲਤ ਆ। ਆਪਣੇ ਆਪ ਨੂੰ ਸੁਧਾਰੋ, ਗੌਰਮੈਂਟ ਦਾ ਜਿਹੜਾ ਐਕਟਿਵ ਰੋਲ ਹੋਣਾ ਚਾਹੀਦਾ ਉਹ ਕਰੋ, ਤੇ ਨਾ ਕਿ ਲੋਕਾਂ ਨੂੰ ਆਪ ਵਿੱਚ ਲੜਾਓ।
ਜੀ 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 ਜੀ।
ਇਹ ਜਿਹੜਾ ਗਲਤ ਗੱਲ ਆ।
ਬਹੁਤ ਧੰਨਵਾਦ। ਇੱਧਰ ਵੀ ਅੰਕਲ ਜੀ ਖੜਿਆ। ਇੱਕ LMA ਦੀ ਗੱਲ ਕੀਤੀ ਹੋਈ, ਬਹੁਤ ਮਹਿੰਗੀਆਂ ਵਿਕ ਰਹੀਆਂ ਨੇ LMA ਇੱਥੇ, ਹਨਾ? LMIਆਂ ਬਹੁਤ ਮਹਿੰਗੀਆਂ ਵਿਕ ਰਹੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਾਂ ਸਟੂਡੈਂਟ ਲਈ ਕੀ ਕਹਿਣਾ ਚਾਹੁੰਦੇ ਹੋ?
ਕਹਿਣ ਨੂੰ ਤਾਂ ਬਹੁਤ ਕੁਛ ਆ, ਪਰ ਜੇ ਤੁਸੀਂ ਜ਼ਿਆਦਾ ਟਾਈਮ ਦੇ ਸਕੋ, I can explain in detail.
ਹਾਂ ਹਾਂ, ਥੋੜਾ ਜਿਹਾ ਕਹਿ ਦਿਓ। ਹਾਂ। ਹੂੰ। Short ਚ ਦੱਸ ਦਿਓ ਕੁਝ ਵੀ, ਕੁਝ ਵੀ, ਕੁਝ ਵੀ ਸ਼ਾਰਟ ਚ ਦੱਸ ਦਿਓ।
ਸ਼ਾਰਟ 'ਚ ਇਹੋ ਹੀ ਆ ਕਿ ਬੇਇਨਸਾਫੀ ਹੋ ਰਹੀ ਆ ਸਟੂਡੈਂਟਾਂ ਨਾਲ।
ਅੱਛਾ।
ਇਹ ਸਭ ਤੋਂ ਬੈਸਟ ਕ੍ਰੌਪ ਆ ਇਮੀਗ੍ਰਾਂਟਸ ਦੀ।
ਹਾਂ।
ਇਸ ਤੋਂ ਪਹਿਲਾਂ ਵੀ ਇਮੀਗ੍ਰਾਂਟਸ ਆਏ ਆ, ਪਰ ਉਹ ਇਮੀਗ੍ਰਾਂਟਸ ਇੰਨੇ ਇਸ ਕੁਆਲਿਟੀ ਦੇ ਨਹੀਂ ਸੀਗੇ।
ਹਾਂ। ਅੱਛਾ।
ਇਹ ਇਮੀਗ੍ਰਾਂਟਸ ਜਿਹੜੇ ਆ, ਨੌਜਵਾਨ ਪੜ੍ਹੇ ਲਿਖੇ, ਜੇ ਅਸੀਂ 18 ਸਾਲ ਦਾ ਬੱਚਾ ਇੱਥੇ ਪੈਦਾ ਕਰਕੇ ਵੱਡਾ ਕਰਨਾ ਹੋਵੇ ਤੇ ਇਹਨਾਂ ਦੇ ਸਟੈਟਸ ਅਨੁਸਾਰ 4-5 ਲੱਖ ਤੋਂ ਵੱਧ ਦਾ ਖਰਚਾ ਆ।
ਹਾਂ ਹਾਂ ਰਾਈਟ, ਹਾਂ
ਫੇਰ ਕਰੀਮ ਲੈ ਰਹੇ ਆ ਬੈਸਟ, ਉੱਥੋਂ ਆਈਲੈਟ ਪਾਸ ਕਰੂਗਾ, ਇੰਨੇ ਬੈਂਡ ਲਊਗਾ। ਫੇਰ ਉਹਨਾਂ ਕੋਲ ਹਾਂ 4-5 ਟਾਈਮਸ ਫੀਸ ਲੈ ਰਹੇ ਆ।
ਵੱਖਰਾ ਪੈਸਾ।
CBC ਵਿੱਚ ਡਾਕੂਮੈਂਟਰੀ ਆਈ ਸੀਗੀ ਇਹਦੇ ਬਾਰੇ ਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ, ਸਭ ਤੋਂ ਵੱਡਾ ਐਕਸਪਲੋਇਟਡ ਸੈਕਸ਼ਨ ਆ society ਦਾ।
Right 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 right.
ਜਾਂ ਔਰ ਇਹ ਜਿਹੜੇ ਇਹਨਾਂ ਨਾਲ ਏਡੀ ਵੱਡੀ ਬੇਇਨਸਾਫੀ ਹੋ ਰਹੀ, ਕਿਉਂਕਿ ਇੱਕ ਬੰਨੇ ਤੇ ਕੈਨੇਡਾ ਨੂੰ ਲੋੜ ਆ, ਕਿਸ ਕਰਕੇ ਡੈਮੋਗ੍ਰਾਫਿਕ ਡੈਫਿਸਿਟ ਆ, ਬੱਚੇ ਘੱਟ ਪੈਦਾ ਹੋ ਰਹੇ ਆ, ਮਰਨ ਵਾਲੇ ਜ਼ਿਆਦਾ ਆ ਸਾਰੇ ਕੈਪੀਟਲਿਸਟ ਕੰਟਰੀਆਂ 'ਚ।
Okay
ਔਰ ਇਹ ਚਾਹੁੰਦੇ ਆ ਕਿ ਕੈਨੇਡਾ 'ਚ ਪਾਪੂਲੇਸ਼ਨ ਬਹੁਤ ਥੋੜੀ ਆ। ਜਦੋਂ ਅਸੀਂ ਆਏ ਸੀ ਉਦੋਂ 20 ਮਿਲੀਅਨ ਸੀਗੀ, 20-22 ਮਿਲੀਅਨ, ਹੁਣ 40 ਮਿਲੀਅਨ ਹੋ ਗਈ।
ਓਕੇ, ਠੀਕ ਹੈ। ਕਿੰਨੇ ਸਾਲ ਪਹਿਲਾਂ ਦੀ ਗੱਲ ਹੈ? ਕਿੰਨੇ ਸਾਲ ਪਹਿਲਾਂ?
ਇਹ ਚਾਹੁੰਦੇ ਆ ਕਿ 100 ਮਿਲੀਅਨ ਆਬਾਦੀ ਹੋਵੇ, ਫਿਰ ਕੈਨੇਡਾ ਵਾਇਬਲ ਕੰਟਰੀ ਬਣ ਸਕਦਾ ਆ।
ਹੂੰ ਹੂੰ
ਔਰ ਸਭ ਤੋਂ ਬੈਸਟ ਤਰੀਕਾ ਇਹਨਾਂ ਨੂੰ ਲੱਭਿਆ ਸਟੂਡੈਂਟਸ ਦਾ, ਔਰ ਸਟੂਡੈਂਟਸ ਨਾਲ ਹੁਣ ਧੱਕਾ ਕਰ ਰਹੇ ਆ।
ਓਕੇ। ਹੂੰ
ਆਪਣੇ ਆਪ ਹੀ ਰੂਲ ਬਣਾਉਂਦੇ ਆ, ਆਪਣੇ ਆਪ ਹੀ ਤੋੜਦੇ ਆ।
ਹੂੰ
ਕੋਮਾਗਾਟਾ ਵਾਲੇ ਵੇਲੇ ਰੂਲ ਬਣਾਇਆ, ਉਹ ਤੋੜਿਆ।
ਹੂੰ ਹੂੰ
72 ਚ ਅਸੀਂ ਆਏ ਆ, all of a sudden cut off date ਕਰ ਦਿੱਤੀ ਅਕਤੂਬਰ 72 ਚ ਕਿ ਅਪਲਾਈ ਨਹੀਂ ਕਰ ਸਕਦੇ ਪੀਆਰ ਲਈ।
ਹੂੰ ਹੂੰ ਅੱਛਾ
ਅਸੀਂ ਇੱਕ ਸਾਲ ਲੜੇ ਪੀਆਰ ਲਈ ਅਪਲਾਈ ਕਰਨ ਲਈ,
ਅੱਛਾ, ਉਦੋਂ ਵੀ ਤੁਸੀਂ ਉਦੋਂ ਤੁਸੀਂ ਕਿਵੇਂ ਲੜੇ, ਕੀ ਕੀਤਾ?
ਐਦਾਂ ਹੀ ਜਿੱਦਾਂ ਦੇ ਇਹ ਮੁਜ਼ਾਹਰੇ ਕਰ ਰਹੇ ਆ।
ਕੀਤੇ?
ਕਮਿਊਨਿਸਟਾਂ ਨੇ ਸਾਨੂੰ ਲੀਡ ਕੀਤਾ, ਅਸੀਂ ਡਰ ਲਾਇਆ, ਬਾਹਰ ਆਏ ਗਲੀਆਂ 'ਚ, ਆਪਣਾ ਜਿੰਨੀ ਵੀ ਲੋਬੀਇੰਗ ਕਰ ਸਕਦੇ ਸੀਗੇ, ਐਜੀਟੇਸ਼ਨ ਕਰ ਸਕਦੇ ਸੀਗੇ।
ਅੱਛਾ, ਹਾਂ ਹੂੰ
ਤੇ ਅਸੀਂ ਕਿਹਾ ਕਿ ਜਾਂ ਤਾਂ ਸਾਨੂੰ ਇਸ ਕੰਟਰੀ 'ਚ ਵਾੜ ਦੇਣਾ।
ਹੂੰ
ਪਹਿਲਾਂ ਤਾਂ ਆਪ ਕਿਹਾ ਹੈ ਕਿ ਵਿਜ਼ਟਰ ਆਣ ਕੇ ਪੀਆਰ ਲਈ ਅਪਲਾਈ ਕਰ ਸਕਦਾ ਆ।
ਪਹਿਲਾਂ ਇਹਨਾਂ ਨੇ ਕਿਹਾ, ਹਾਂ ਹਾਂ।
ਆ 1968 ਵਿੱਚ ਰੂਲ ਬਣਾਇਆ ਸੀਗਾ, ਫਿਰ 72 ਚ ਆਪਣੇ ਆਪ ਹੀ ਕੱਟ ਆਫ ਕਰ ਦਿੱਤਾ ਆ।
ਅੱਛਾ, ਠੀਕ ਹੈ, ਓਕੇ।
ਜਾਂ ਔਰ ਉਦੋਂ ਵੀ ਸਾਨੂੰ ਲੜਨਾ ਪਿਆ ਹੈ ਹੱਕ ਜਿੱਤਣ ਲਈ, ਪੀਆਰ ਲਈ ਅਪਲਾਈ ਕਰਨ ਲਈ, ਔਰ ਲੜ ਕੇ ਅਸੀਂ ਪੀਆਰ ਲਈ ਆ।
ਹੂੰ ਓਕੇ,
ਔਰ ਮੇਰੇ ਖਿਆਲ 'ਚ ਜਿੰਨੇ ਵੀ ਸਟੂਡੈਂਟ ਆਏ ਆ, ਆਉਣ ਵਾਲੇ ਸਟੂਡੈਂਟਾਂ ਲਈ ਜੋ ਮਰਜ਼ੀ ਰੂਲ ਬਣਾ ਦੇਣ, ਇਸ ਸਟੂਡੈਂਟਸ ਦਾ ਗੋਡ ਫਾਦਰ ਰਾਈਟ ਆ ਇਸ ਕੰਟਰੀ 'ਚ ਇਹਨਾਂ ਨੂੰ ਅਪਲਾਈ ਕਰਨ ਦਾ ਤੇ ਰਹਿਣ ਦੇਣ ਦਾ।
ਹਾਂ ਹਾਂ, ਰਾਈਟ, ਹਾਂ, ਹੂੰ ਹੂੰ ਜੀ ਜੀ ਜੀ,
ਤੇ ਜੇ ਅਸੀਂ ਨਹੀਂ ਇਹ ਕਰਦੇ, ਮੈਂ ਕੈਨੇਡੀਅਨ ਲੋਕਾਂ ਨੂੰ ਵੀ ਬਲੇਮ ਦਊਂਗਾ ਜੇ ਅਸੀਂ ਸਪੋਰਟ ਨਹੀਂ ਕਰਦੇ ਤਾਂ।
ਹਾਂ, ਰਾਈਟ, ਹਾਂ
ਔਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਕੈਨੇਡੀਅਨ ਲੋਕਾਂ 'ਚ ਪ੍ਰੋਗਰੈਸਿਵ ਲੋਕਾਂ ਨੇ ਆਵਾਜ਼ ਨਹੀਂ ਉਠਾਈ ਕਿ 4-5 ਟਾਈਮਸ ਫੀਸ ਤੋਂ ਇੰਨੀ ਐਕਸਪਲੋਇਟੇਸ਼ਨ ਕਿਉਂ ਆ, ਜਦੋਂ ਸਾਨੂੰ ਪਲਿਆ ਪਲਾਇਆ ਜਵਾਨ ਬੱਚਾ ਮਿਲ ਰਿਹਾ ਆ ਇਸ ਕੰਟਰੀ ਲਈ।
ਹਾਂ, ਨਹੀਂ ਉਠਾਈ, ਰਾਈਟ, ਕੰਮ ਕਰਨ।
ਜਾਂ ਸੋ ਮੇਰੇ ਖਿਆਲ 'ਚ ਇਸ ਤੋਂ ਜ਼ਿਆਦਾ ਕਹਿਣ ਦੀ ਲੋੜ ਨਹੀਂ ਮੈਂ ਸਮਝਦਾ।
ਜੀ ਜੀ ਰਾਈਟ ਰਾਈਟ ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਇਹਨਾਂ ਨੇ ਕਿਹਾ ਵੀ ਉਦੋਂ ਵੀ 72 ਦੇ ਵਿੱਚ ਵੀ ਇਹੀ ਸਿਸਟਮ ਚੱਲ ਪਿਆ ਸੀਗਾ ਵੀ ਪੀਆਰ ਜਿਹੜੀ ਵਾਪਸ ਜਾਓ, ਤਾਂ ਸਟਰਗਲ ਕੀਤੀ ਆ, ਦੇਖ ਲਓ ਹਨਾ। ਤੇ ਜਿਹੜੇ ਸਾਡੇ ਪੁਰਾਣੇ ਪੰਜਾਬੀ ਨੂੰ ਉਹ ਵੀ ਯਾਦ ਰੱਖੋ ਵੀ ਇਹ ਬੱਚੇ ਨੇ ਜਿਹੜੇ ਅੱਜ ਸਟਰਗਲ ਕਰ ਰਹੇ ਨੇ, ਪਿਛਲੇ ਤਾਂ History ਆ Canada ਦੀ, ਜਿਵੇਂ ਇਹਨਾਂ ਨੇ ਦੱਸਿਆ। ਤੁਸੀਂ ਕੀ ਕਹਿਣਾ ਚਾਹੁੰਦੇ ਜੀ ਜਾਂਦੇ ਜਾਂਦੇ ਕੁਝ?
ਮੈਂ ਤੇ ਇਹੋ ਕਹਿਣਾ ਚਾਹੁੰਦਾ, ਜਿਹੜਾ ਸਟੂਡੈਂਟ ਜਿੰਨੇ ਜੇ ਇੰਨੇ ਸੱਦੇ ਆ, ਉਹਨਾਂ ਦਾ ਰਾਈਟ ਆ, ਉਹਨਾਂ ਨੂੰ ਕੰਮ ਦੀ ਪਰਮਿਟ ਜਿਹੜੇ ਆ, ਵਰਕ ਪਰਮਿਟ, ਉਹ ਉਸੇ ਵੇਲੇ ਦੇਣੇ ਚਾਹੀਦੇ ਆ, ਕਿਉਂਕਿ ਉਹਨਾਂ ਦਾ ਹੱਕ ਆ।
ਜੀ ਹੂੰ ਜੀ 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 ਜੀ
ਉਹ ਇੰਨੇ ਪੈਸੇ ਖਰਚ ਕੇ ਪਹਿਲਾਂ ਜੇ ਤੁਹਾਨੂੰ ਸੱਦਿਆ ਉਹਨਾਂ ਦੀ, ਤੁਸੀਂ ਉਹਨਾਂ ਨੂੰ ਪੁਸ਼ ਕਰੋਗੇ LMIA ਲੈ ਲਓ, ਇਹ that's monkey business.
ਜੀ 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 ਹੂੰ ਹੂੰ Right.
Now they pay the same times twice.
ਹੂੰ ਹੂੰ
First they pay almost 60, 50 lakh, and then 40,000 pay on the LMIA.
ਹੂੰ ਬਿਲਕੁਲ। ਹੂੰ ਹੂੰ
What kind of business there? ਇਹ ਇਹਨਾਂ ਦਾ ਹੱਕ ਆ, ਉਹ ਰਾਈਟ ਕਰਨਗੇ ਜੇ sure they get success on it, fight back.
ਹੂੰ ਹੂੰ ਹੂੰ
ਮੈਂ ਤੇ ਉਹ ਕਹਿਣਾ ਚਾਹੁੰਦਾ ਦੇ ਗਵਰਨਮੈਂਟ ਨੂੰ ਚਾਹੀਦਾ ਕਿ ਇਹਨਾਂ ਦਾ ਹੱਕ ਵਰਕ ਪਰਮਿਟ ਜਿਹੜੇ ਮੰਗਦੇ ਆ ਉਹਨਾਂ ਨੂੰ ਦਿੱਤਾ ਜਾਵੇ, ਨਹੀਂ ਤਾਂ ਉਹਨਾਂ ਦੀ ਲਾਈਫ ਖਰਾਬ ਕਰਨ ਦੇ ਇੱਥੇ।
ਹੂੰ ਜੀ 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 ਬਿਲਕੁਲ ਬਿਲਕੁਲ ਰਾਈਟ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਅੱਜ ਇਹ ਵੀਡੀਓ ਦੇਖ ਕੇ ਇੱਥੇ ਜਿਹੜੇ ਨਵੇਂ ਸਟੂਡੈਂਟ ਆ, ਬਹੁਤ ਹੌਸਲਾ ਮਿਲੂਗਾ ਉਹਨਾਂ ਨੂੰ, ਹਨਾ। ਜਰੂਰ ਆਇਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਜਿਵੇਂ ਦਾ ਪ੍ਰੋਗਰਾਮ ਹੁੰਦਾ, NSN ਇੱਥੇ ਦੀ ਇੱਕ ਸੰਸਥਾ ਏ ਜਿਹੜੀ ਸਟੂਡੈਂਟ ਲਈ ਹਰ ਸਮੇਂ ਖੜਦੀ ਆ, ਉਹਦੇ ਦੇ ਪੇਜ ਦੇ ਉੱਪਰ ਤੁਹਾਨੂੰ ਮੈਂਸ਼ਨ ਕਰਿਆ ਕਰਾਂਗੇ ਨੈਕਸਟ। ਜਿਵੇਂ ਇਹਨਾਂ ਨੇ ਕਿਹਾ, ਮੈਨੂੰ ਬਹੁਤ ਚੰਗਾ ਲੱਗਿਆ ਵੀ 72 ਦੇ ਵਿੱਚ ਵੀ ਇਦਾਂ ਹੀ ਧਰਨੇ ਮੁਜ਼ਾਹਰੇ ਹੋਏ ਸੀ, ਭੁੱਲ ਨਾ ਕਰੋ, ਇਹ Canada ਦੀ History ਆ, ਇੱਥੇ ਹੱਕ ਲੜ ਕੇ ਹੀ ਮਿਲਦੇ ਆ, ਜਿਵੇਂ ਇਹਨਾਂ ਨੇ ਕਿਹਾ ਨਾ। ਤਾਂ ਵੀਡੀਓ ਜਰੂਰ ਸ਼ੇਅਰ ਕਰਿਓ ਸਾਰਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।